ਜੀ ਦੇ ਘਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਤੋਂ ਬਾਅਦ ਵੀ ਦਰਸ਼ਨ ਦਿੱਤੇ। ਆਪਾਂ ਇਤਿਹਾਸ ਹੀ ਅੱਗੇ ਸਾਂਝਾ ਕਰਨਾ ਹੈ, ਪਰ ਬਚਨ ਗੁਰੂ ਰਾਮਦਾਸ ਜੀ ਦੇ ਪੜ੍ਹੇ। ਗੁਰਬਾਣੀ ਦੀ ਵਿਆਖਿਆ ਬੜੀ ਜ਼ਰੂਰੀ ਹੈ ਭਾਈ। ਅੱਜ ਦੇ ਸਮੇਂ ਦੇ ਵਿੱਚ ਗੁਰਬਾਣੀ ਦੇ ਨਾਲ ਜੁੜਨਾ ਤੇ ਗੁਰ ਇਤਿਹਾਸ ਨੂੰ ਗੁਰਬਾਣੀ ਦੀ ਕਸਵੱਟੀ ਤੇ ਲਾ ਕੇ ਵੇਖਣਾ ਤੇ ਆਪਣੇ ਮਨ ਦੇ ਵਿੱਚ ਵਸਾਉਣਾ ਬੜਾ ਲਾਜ਼ਮੀ ਹੈ, ਕਿਉਂਕਿ ਮਿਲਾਵਟ ਦਾ ਯੁੱਗ ਹੈ। ਅਸਲੀ ਚੀਜ਼ ਤੋਂ ਪਹਿਲਾਂ ਨਕਲੀ ਬਾਜ਼ਾਰ ਦੇ ਵਿੱਚ ਵਿਕ ਜਾਂਦੀ ਹੈ। ਨਾ ਪਰਖ ਹੈ, ਨਾ ਸਮਝ ਹੈ ਕਿਹੜੀ ਅਸਲੀ ਹੈ, ਕਿਹੜੀ ਨਕਲੀ ਹੈ। ਪਰ ਸਾਡੇ ਕੋਲ ਜਿਹੜੀ ਸਭ ਤੋਂ ਉੱਤਮ ਚੀਜ਼ ਹੈ ਨਾ, ਉਹ ਸਤਿਗੁਰੂ ਜੀ ਨੇ ਸਾਨੂੰ ਗੁਰਬਾਣੀ ਦਾ ਸਿਧਾਂਤ ਦਿੱਤਾ। ਪਾਤਸ਼ਾਹ ਕਹਿੰਦੇ, ਦੁਨੀਆ ਦੀ ਹਰ ਇੱਕ ਗੱਲ ਨੂੰ, ਹਰ ਇੱਕ ਵਿਚਾਰ ਨੂੰ ਤੂੰ ਗੁਰਬਾਣੀ ਤੇ ਪਰਖ ਕੇ ਵੇਖ ਸਕਦਾ ਹੈ। ਧੰਨ ਗੁਰੂ ਰਾਮਦਾਸ ਜੀ ਕਹਿੰਦੇ, ਚੇਤਾ ਰੱਖੀ, ਇੱਛਾ ਪੁਰਖ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮ ਧੇਨਾ। ਕਹਿੰਦੇ ਲੋਕ ਕਾਮ ਧੇਨ ਗਊ ਦੀ ਉਦਾਹਰਣ ਦਿੰਦੇ ਆ, ਕਲਪ ਬ੍ਰਿਛ ਦੀ ਉਦਾਹਰਣ ਦਿੰਦੇ ਆ, ਮਿਥਿਹਾਸ ਹੈ ਪਰ ਸਤਿਗੁਰੂ ਜੀ ਉਦਾਹਰਣ ਦਿੰਦੇ ਆ। ਮਿਥਿਹਾਸ ਹੈ, ਗੁਰਬਾਣੀ ਦੀ ਕਸਵੱਟੀ ਨਹੀਂ। ਸਤਿਗੁਰੂ ਜੀ ਉਦਾਹਰਣ ਦੇ ਤੌਰ ਤੇ ਸ਼ਬਦ ਵਰਤਦੇ ਆ। ਪਾਤਸ਼ਾਹ ਕਹਿੰਦੇ, ਜਾ ਕੈ ਵਸ ਹੈ ਕਾਮ ਧੇਨਾ। ਕਹਿੰਦੇ ਇੱਕ ਕਾਮ ਧੇਨ ਨਹੀਂ, ਇੱਥੇ ਲੱਖਾਂ ਕਾਮ ਧੇਨ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਨੇ, ਕਿਉਂਕਿ ਗੁਰੂ ਨਾਨਕ ਦੇ ਘਰ ਦੀ ਕਾਮ ਧੇਨ ਕੀ ਹੈ? ਗੁਰੂ ਦਾ ਨਾਮ, ਗੁਰੂ ਦਾ ਸ਼ਬਦ। ਮੱਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਸਾਡੇ ਇੱਥੇ ਸਿਧਾਂਤ ਕੀ ਹੈ? ਪਾਤਸ਼ਾਹ ਕਹਿੰਦੇ, ਦੱਦਾ ਦਾਤਾ ਦੱਦਾ ਦਾਤਾ ਸਭ ਕੋ ਦੇਵਨਹਾਰ, ਦੇਂਦੇ ਤੋਟ ਨ ਆਵਈ ਅਗਣਤ ਭਰੇ ਭੰਡਾਰ।
ਏਕ ਹੈ, ਏਕ ਹੈ,
ਇੱਥੇ ਸਿਧਾਂਤ ਕੀ ਹੈ? ਪਾਤਸ਼ਾਹ ਕਹਿੰਦੇ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵੱਧ ਜਾਈ।
ਵੱਧ
ਪਾਤਸ਼ਾਹ ਕਹਿੰਦੇ, ਇੱਥੇ ਕਿੰਨੀਆਂ ਕੁ ਕਾਮ ਧੇਨਾਂ ਗਊਆਂ ਇੱਥੇ ਕੰਮ ਕਰਦੀਆਂ, ਉਹ ਤੂੰ ਸੋਚ ਵੀ ਨਹੀਂ ਸਕਦਾ, ਕਿਉਂਕਿ ਗੁਰੂ ਖੁਦ ਹੀ ਏਡਾ ਵੱਡਾ ਦਾਤਾ ਹੈ ਕਿ ਜੁਗਾਂ ਜੁਗਾਂ ਤੋਂ ਲੈ ਕੇ ਜੀਵ ਇਹ ਤੋਂ ਲੈ ਕੇ ਖਾ ਰਹੇ ਆ, ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਕਦੇ ਉਹਦੇ ਖਜ਼ਾਨਿਆਂ 'ਚ ਤੋਟ ਨਹੀਂ ਆਈ। ਰੋਜ਼ ਪੜ੍ਹਦੇ ਆ, ਦੇਂਦਾ ਦੇ ਲੈਂਦੇ ਬੋਲੋ ਜੀ, ਜਪਜੀ ਸਾਹਿਬ ਪੜ੍ਹਦੇ ਆ ਨਾ, ਦੇਂਦਾ ਦੇ ਲੈਂਦੇ ਥੱਕ ਪਾਹੀ, ਜੁਗਾਂ ਜੁਗੰਤਰ ਖਾਹੀ ਜੁਗਾਂ ਤੋਂ ਲੈ ਕੇ ਅਸੀਂ ਉਸ ਤੋਂ ਮੰਗਦੇ ਆ ਰਹੇ ਹਾਂ ਤੇ ਉਹ ਬਿਨਾਂ ਮੰਗਿਆਂ ਲੋੜਾਂ ਪੂਰੀਆਂ ਕਰਦਾ ਹੈ।
ਥੱਕ ਪਾਹੀ। ਖਾਏ।
ਗੁਰੂ ਰਾਮਦਾਸ ਜੀ ਕਹਿੰਦੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮ ਧੇਨਾ।
ਤੇ ਨਾ
ਅਗਲੀ ਪੰਕਤੀ ਵਿੱਚ ਪਾਤਸ਼ਾਹ ਕਹਿੰਦੇ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ।
ਜੀਅੜੇ।
ਕਹਿੰਦੇ ਸੋ ਐਸਾ, ਐਸੇ ਗੁਰੂ ਨੂੰ ਧਿਆਉਣਾ ਕਰ ਜਿਹਦੇ ਦਰ ਤੋਂ ਕੋਈ ਖਾਲੀ ਮੁੜਿਆ ਨਹੀਂ, ਜਿਹਦੇ ਦਰ ਤੋਂ ਜੋ ਵੀ ਆਇਆ ਉਹਨੇ ਜਿੱਦਾਂ ਦੀ ਵੀ ਮੰਗ ਰੱਖੀ ਨਾ, ਸਤਿਗੁਰੂ ਪਾਤਸ਼ਾਹ ਕਹਿੰਦੇ ਉਸ ਮੰਗ ਨੂੰ ਪੂਰਾ ਕੀਤਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਲੰਘ ਕੇ ਗਿਆ। ਜਿੱਦਣ ਇਸ ਧਰਤੀ ਦੀ ਪੁਕਾਰ ਸੁਣ ਕੇ ਨਾ ਉਸ ਨਿਰੰਕਾਰ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਰੂਪ ਦੇ ਵਿੱਚ ਇਸ ਧਰਤੀ ਤੇ ਆਉਣ ਦਾ ਫੈਸਲਾ ਲਿਆ। ਵਿਚਾਰ ਸਮਝਣਾ ਸ਼ਬਦਾਂ ਦੇ ਵਿੱਚ ਬੜਾ ਅੰਤਰ ਹੁੰਦਾ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਅਕਾਲ ਰੂਪ ਨੇ, ਪਰਮੇਸ਼ਰ ਦਾ ਸਰਗੁਣ ਸਰੂਪ ਹੈ। ਦੋ ਸਰੂਪ ਹੈ, ਇੱਕ ਨਿਰਗੁਣ ਸਰੂਪ, ਇੱਕ ਸਰਗੁਣ ਸਰੂਪ। ਗੁਰਬਾਣੀ ਦੇ ਵਿੱਚ ਪਾਤਸ਼ਾਹ ਨੇ ਭੱਟਾਂ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਬਾਬਤ ਸ਼ਬਦ ਵਰਤਿਆ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਤਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ।
ਪਰਵਰਿਓ।
ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਗੁਰੂ ਘਰ ਦੇ ਵੇਦ ਵਿਆਸ, ਜਿਨ੍ਹਾਂ ਦੇ ਪਾਵਨ ਵਾਰਾਂ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਕੁੰਜੀ ਕਿਹਾ, ਗੁਰੂ ਅਰਜਨ ਦੇਵ ਸਾਹਿਬ ਜੀ ਨੇ ਖੁਦ ਇਹ ਮਾਨ ਬਖਸ਼ਿਸ਼ ਕੀਤਾ। ਭਾਈ ਸਾਹਿਬ ਜੀ ਬਚਨ ਵਰਤਦੇ ਆ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ।
ਮਰਦਾਨਾ।
ਕਦੇ ਜਨਮ ਸਾਖੀ ਦੇ ਬੋਲ ਪੜ੍ਹਿਓ ਕਿ ਜਿੱਦਣ ਮਾਤਾ ਤ੍ਰਿਪਤਾ ਜੀ ਦੀ ਕੁੱਖ ਨੂੰ ਭਾਗ ਲੱਗਦੇ ਆ ਨਾ, ਬੇਨਤੀ ਹੈ ਕਿਰਪਾ ਕਰਕੇ ਰੌਲਾ ਨਾ ਪਾਓ, ਤੇ ਤਲਵੰਡੀ ਦੇ ਵਿੱਚ ਆਬੋ ਮੰਡਲ ਸੀ ਜਿਹੜਾ ਹਵਾ ਦਾ ਰੁਖ ਬਦਲਿਆ, ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਪ੍ਰਕਾਸ਼ ਲੈਣਾ ਹੈ। ਤੇ ਗੁਰੂ ਰਾਮਦਾਸ ਜੀ ਕਹਿੰਦੇ, ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਪਏ ਹਰਿਆਵਲੇ ਜਿਨੀ ਮੇਰਾ ਸਤਿਗੁਰ ਦੇਖਿਆ ਜਾਏ।
ਬੈਠਾ ਦੇਖਿਆ
ਕਹਿੰਦੇ ਉਸ ਵੇਲੇ ਜਿਹੜੀ ਅਕਾਲ ਪੁਰਖ ਦੇ ਨਿਰਗੁਣ ਸਰੂਪ ਤੇ ਗੁਰੂ ਨਾਨਕ ਸਾਹਿਬ ਜੀ ਦੇ ਸਰਗੁਣ ਸਰੂਪ ਦੇ ਵਿੱਚ ਵਾਰਤਾਲਾਪ ਹੋਈ ਨਾ, ਉਹ ਵਾਰਤਾਲਾਪ ਬੜੀ ਪਿਆਰੀ ਸੀ। ਕਹਿੰਦੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਆਪਣੇ ਸਾਹਮਣੇ ਖੜਾ ਕੇ ਸੌ ਸਾਖੀ ਜਨਮ ਸਾਖੀ ਦੇ ਕਰਤਾ ਜੀ ਲਿਖਦੇ ਆ, ਕਹਿੰਦੇ ਪਰਮੇਸ਼ਰ ਨੇ ਜਿਹੜੇ ਬਚਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਕਹੇ ਨਾ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ।
ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ।
ਆਈ। ਵਡਿਆਈ।
ਉਦੋਂ ਬਚਨ ਕਹੇ, ਇਹ ਬਚਨ ਬੜੇ ਧਿਆਨ ਨਾਲ ਸੁਣਨਾ। ਆਪਾਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਸ਼ਹਾਦਤ ਤੇ ਭਾਈ ਜੈਤਾ ਜੀ ਦੇ ਸੀਸ ਲੈ ਕੇ ਆਉਣ ਤੱਕ ਇਤਿਹਾਸ ਦੇ ਨਾਲ ਸਾਂਝ ਪਾਉਣੀ ਹੈ ਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮ ਧੇਨਾ, ਗੁਰੂ ਇੱਛਾ ਪੂਰੀਆਂ ਕਰਦਾ ਹੈ। ਉਸ ਵੇਲੇ ਜਿਹੜੇ ਬਚਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਕਹੇ ਨਾ ਅਕਾਲ ਪੁਰਖ ਨੇ, ਕਹਿੰਦੇ ਨਾਨਕ ਤੂੰ ਗੁਰ ਪਰਮੇਸ਼ਰ, ਮੈਂ ਪਾਰ ਬ੍ਰਹਮ ਪਰਮੇਸ਼ਰ। ਇੱਕ ਗੁਰ ਪਰਮੇਸ਼ਰ ਹੁੰਦਾ ਤੇ ਇੱਕ ਪਾਰ ਬ੍ਰਹਮ ਪਰਮੇਸ਼ਰ। ਗੁਰ ਪਰਮੇਸ਼ਰ ਸਾਡੇ ਵਾਸਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਜੋਤ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੱਕ। ਕਹਿੰਦੇ ਤੂੰ ਗੁਰ ਪਰਮੇਸ਼ਰ, ਮੈਂ ਪਾਰ ਬ੍ਰਹਮ ਪਰਮੇਸ਼ਰ। ਅਗਲੇ ਬਚਨ ਕਹਿੰਦੇ ਨਾਨਕ ਜਿਹਨੂੰ ਤੂੰ ਬਖਸ਼ਿਆ ਉਹਨੂੰ ਮੈਂ ਬਖਸ਼ਿਆ, ਜਿਸ ਦੇ ਉੱਪਰ ਤੇਰੀ ਕਿਰਪਾ ਉਸ ਦੇ ਉੱਪਰ ਮੇਰੀ ਕਿਰਪਾ, ਜਿਹੜਾ ਤੇਰੇ ਚਰਨਾਂ ਦਾ ਸੇਵਕ ਉਹ ਮੇਰੇ ਚਰਨਾਂ ਦਾ ਸੇਵਕ। ਸਤਿਗੁਰੂ ਕਹਿੰਦੇ ਜੋ ਬਚਨ ਤੁਸੀਂ ਕਹੋਗੇ ਨਾ, ਰਸਨਾ ਤੁਹਾਡੀ ਹੋਣੀ ਹੈ, ਸ਼ਬਦ ਮੇਰੇ ਹੋਣਗੇ। ਸਤਿਗੁਰੂ ਪਾਤਸ਼ਾਹ ਕਹਿੰਦੇ ਗੁਰੂ ਨਾਨਕ ਸਾਹਿਬ ਨੂੰ ਤੇਰੇ ਸ਼ਬਦਾਂ ਦੇ ਵਿੱਚ ਮੈਂ ਆਪ ਵਰਤਾਂਗਾ। ਤੇ ਭੱਟ ਸਾਹਿਬਾਨ ਜੀ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਆ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ।
ਪਰਵਰਿਓ।
ਕਿਸੇ ਦੇ ਵਿੱਚ ਚੌਦਾਂ ਕਲਾ ਹੋਈਆਂ, ਕਿਸੇ ਦੇ ਵਿੱਚ ਸੋਲਾਂ ਕਲਾ ਹੋਈਆਂ, ਕਿਸੇ ਦੇ ਵਿੱਚ ਬਾਰਾਂ ਕਲਾ ਹੋਈਆਂ, ਪਰ ਅੱਜ ਤੱਕ ਸੋਲਾਂ ਕਲਾ ਸੰਪੂਰਨ ਫਲਿਆ, ਅਨੰਤ ਕਲਾ ਹੋਏ ਠਾਕੁਰ ਚੜਿਆ।
ਠਾਕੁਰ ਚੜਿਆ।
ਬੇਅੰਤ ਕਲਾਵਾਂ ਲੈ ਕੇ ਗੁਰੂ ਨਾਨਕ ਸਾਹਿਬ ਦਾ ਰੂਪ ਧਾਰ ਕੇ ਖੁਦ ਖੁਦਾ ਗੁਰੂ ਨਾਨਕ ਸਾਹਿਬ ਦੇ ਰੂਪ ਦੇ ਵਿੱਚ ਧਰਤੀ ਤੇ ਪ੍ਰਕਾਸ਼ਮਾਨ ਹੋਏ। ਕਿਉਂਕਿ ਇਤਿਹਾਸ ਕਹਿੰਦਾ, ਪੁਰਾਤਨ ਧਰਮਾਂ ਦਾ ਇਤਿਹਾਸ ਪੜ੍ਹ ਲਓ, ਕੋਈ ਕਹਿੰਦਾ ਮੈਂ ਖੁਦਾ ਦਾ ਬੇਟਾ ਹਾਂ, ਕੋਈ ਕਹਿੰਦਾ ਮੈਂ ਖੁਦਾ ਦਾ ਪੁੱਤਰ ਹਾਂ, ਕੋਈ ਕਹਿੰਦਾ ਮੈਂ ਖੁਦਾ ਦਾ ਭੇਜਿਆ ਹੋਇਆ ਫਰਿਸ਼ਤਾ ਹਾਂ, ਪੈਗੰਬਰ ਹਾਂ, ਕੋਈ ਕਹਿੰਦਾ ਮੈਂ ਖੁਦਾ ਦਾ ਸੰਦੇਸ਼ ਲੈ ਕੇ ਆਇਆ ਹੋਇਆ ਹਾਂ। ਪਰ ਕੇਵਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਸਨ ਜਿਨ੍ਹਾਂ ਦੀ ਬਾਬਤ ਸ਼ਬਦ ਵਰਤੇ ਗਏ। ਸਿੱਖਾਂ ਨੇ ਨਹੀਂ, ਮੁਸਲਮਾਨਾਂ ਨੇ ਵੀ ਵਰਤੇ, ਹਿੰਦੂਆਂ ਨੇ ਵੀ ਵਰਤੇ। ਤਕਰੀਬਨ ਸੋਲਾਂ ਤੋਂ ਸਤਾਰਾਂ ਨਾਵਾਂ ਦੇ ਨਾਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਪੂਜਿਆ ਜਾਂਦਾ ਹੈ ਪੂਰੇ ਵਿਸ਼ਵ ਦੀ ਧਰਤੀ ਤੇ। ਸੋਲਾਂ ਕਲਾ ਸੰਪੂਰਨ ਫਲਿਆ, ਅੰਤ ਕਲਾ ਹੋਏ ਠਾਕੁਰ ਚੜਿਆ।
ਠਾਕੁਰ ਚੜਿਆ।
ਗੁਰੂ ਨਾਨਕ ਸਾਹਿਬ ਖੁਦ ਉਸ ਮਾਲਕ ਪਰਮੇਸ਼ਰ ਦਾ ਰੂਪ ਧਾਰ ਕੇ ਉਹਦਾ ਸਰਗੁਣ ਸਰੂਪ ਬਣ ਕੇ ਇਸ ਦੁਨੀਆ ਤੇ ਆਏ। ਤੇ ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਬਾਣੀ, ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਸਰੂਪ ਦਸ ਪਾਤਸ਼ਾਹੀਆਂ ਤੱਕ ਉਹਨਾਂ ਦੇ ਅੱਗੇ ਜਿਸ ਨੇ ਵੀ ਜੋ ਇੱਛਾ ਰੱਖੀ ਉਹ ਸਤਿਗੁਰੂ ਪਾਤਸ਼ਾਹ ਨੇ ਪੂਰੀ ਕੀਤੀ। ਵੱਡੇ ਵੱਡੇ ਪੀਰ, ਪੈਗੰਬਰ, ਔਲੀਏ, ਰਹਿਬਰ, ਦੁਨੀਆ ਦੇ ਮੰਨੇ ਪਰਵੰਨੇ ਅਖਵਾਉਣ ਵਾਲੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਚਰਨਾਂ ਤੇ ਨਤਮਸਤਕ ਹੁੰਦੇ ਰਹੇ।
ਧੰਨ ਗੁਰੂ ਰਾਮਦਾਸ ਕਹਿੰਦੇ ਭਰੋਸਾ ਰੱਖੀ, ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮ।
ਕਾਮ ਧੇਨਾ।
ਸੋ ਐਸਾ ਹਰ ਧਿਆਈਐ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੈ ਸੋ ਐਸਾ ਭਾਵ ਜਿਹਦਾ ਸਰੂਪ ਏਡਾ ਬੇਅੰਤ ਹੈ, ਜਿਹਦੀ ਕਲਾ ਏਡੀ ਬੇਅੰਤ ਹੈ, ਜਿਹਦੇ ਵਿੱਚ ਗੁਣ ਹੀ ਗੁਣ ਨੇ, ਗੁਣ ਇਹੋ ਹੋਰ ਨਾਹੀ ਨਾ ਕੋ ਹੋਆ ਨਾ ਕੋ ਹੋਏ, ਨਾ ਉਹਦੇ ਵਰਗਾ ਕੋਈ ਹੋਇਆ ਤੇ ਨਾ ਉਹਦੇ ਵਰਗਾ ਕੋਈ ਹੋਣਾ ਹੈ।
ਮੇਰੇ ਮਨਾ। ਹੋਏ। ਹੋਏ।
ਸਤਿਗੁਰੂ ਕਹਿੰਦੇ ਉਹਦੇ ਦਰ ਤੇ ਜੋ ਵੀ ਆਇਆ ਉਹਨੇ ਉਸ ਨੂੰ ਕੰਠ ਨਾਲ ਲਾਇਆ, ਗਲੇ ਨਾਲ ਲਾਇਆ। ਸਤਿਗੁਰੂ ਪਾਤਸ਼ਾਹ ਕਹਿੰਦੇ ਉਹਨੂੰ ਖਾਲੀ ਨਹੀਂ ਮੋੜਿਆ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ।
ਸੰਦਾ।
ਇਹ ਉਹਦੇ ਘਰ, ਉਹਦੇ ਦਰ ਦਾ, ਉਹਦੇ ਘਰ ਦਾ ਨਿਜ਼ਮ ਰਿਹਾ। ਇਹ ਦਿਨ ਚੱਲ ਰਹੇ ਹਨ ਸ਼ਹੀਦੀਆਂ ਦੇ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਲੰਘ ਕੇ ਗਈ ਤੇ ਚਾਰ ਪੋਹ ਹੋ ਚੁੱਕੇ ਹੈ, ਤੇਰਾਂ ਤੇ ਬਾਰਾਂ ਪੋਹ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੇ ਦਿਨ। ਇਹ ਪੰਦਰਵਾੜਾ ਪੂਰੇ ਦੋ ਹਫ਼ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪੂਰਾ ਪਰਿਵਾਰ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ, ਭਾਈ ਬਚਿੱਤਰ ਸਿੰਘ ਵਰਗੇ ਮਹਾਨ ਸਿੱਖ, ਭਾਈ ਦਇਆ ਸਿੰਘ ਵਰਗੇ ਨਾਲ ਚਮਕੌਰ ਦੀ ਗੜ੍ਹੀ, ਬੇਅੰਤ ਸਿੰਘਾਂ ਦੀਆਂ ਸ਼ਹਾਦਤਾਂ, ਅਨੰਦਪੁਰ ਸਾਹਿਬ ਦਾ ਉਜੜ ਜਾਣਾ, ਸਰਸਾ ਦੇ ਨਦੀ ਦੇ ਕੰਢੇ ਦੇ ਉੱਪਰ ਬੇਅੰਤ ਸਿੰਘਾਂ ਦੀਆਂ ਸ਼ਹੀਦੀਆਂ, ਇਹ ਸਾਰੇ ਉਹ ਦਿਨ ਚੱਲਦੇ ਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਸ਼ਹਾਦਤ ਲੰਘ ਕੇ ਗਈ ਹੈ। ਉਸ ਸਮੇਂ ਦੇ ਵੱਲ ਆਪਾਂ ਚੱਲੀਏ ਜਿਸ ਵੇਲੇ ਔਰੰਗਜ਼ੇਬ ਦਾ ਰਾਜ ਹੈ ਤੇ ਉਹਦੀ ਮਨਸ਼ਾ ਸੀ, ਉਹਦੀ ਭਾਵਨਾ ਸੀ, ਉਹਦੇ ਅੰਦਰ ਇੱਕ ਇੱਛਾ ਨੇ ਜਨਮ ਲਿਆ। ਉਹ ਇੱਛਾ ਕੀ ਸੀ ਕਿ ਇਸ ਭਾਰਤ ਵਰਸ਼ ਦੀ ਧਰਤੀ ਦੇ ਉੱਪਰ ਮੇਰਾ ਬੋਲਬਾਲਾ ਹੋਵੇ, ਇਸਲਾਮ ਦਾ ਬੋਲਬਾਲਾ ਹੋਵੇ, ਕੋਈ ਧੋਤੀ ਟੋਪੀ ਜਨੇਊ ਵਾਲਾ ਬਗੈਰ ਮੁਸਲਮਾਨ ਤੋਂ, ਬਗੈਰ ਇਸਲਾਮ ਤੋਂ ਕੋਈ ਵੀ ਕਿਸੇ ਧਰਮ ਦਾ ਬੰਦਾ ਰਹਿਣਾ ਨਹੀਂ ਚਾਹੀਦਾ।
ਵਾਹਿਗੁਰੂ।
ਕੱਟੜਤਾਈ, ਬਿਲਕੁਲ ਕੱਟੜਤਾਈ ਕਿ ਉਹਦੇ ਵਾਸਤੇ ਭਾਵੇਂ ਮੈਨੂੰ ਤਲਵਾਰ ਚੁੱਕਣੀ ਪਵੇ, ਭਾਵੇਂ ਮੈਨੂੰ ਤੋਪਾਂ ਚੁੱਕਣੀਆਂ ਪੈਣ, ਭਾਵੇਂ ਕਿਸੇ ਦਾ ਗਲ ਵੱਢਣਾ ਪਵੇ, ਭਾਵੇਂ ਕਿਸੇ ਦੇ ਨਾਲ ਕੁਝ ਵੀ ਕਰਨਾ ਪਵੇ, ਮੈਂ ਇਸ ਮੱਤ ਨੂੰ ਪੂਰੇ ਭਾਰਤ ਦੇ ਵਿੱਚ ਪ੍ਰਚੰਡ ਕਰਕੇ ਰਵਾਂ। ਜਿਸ ਦਾ ਉਹਨੇ ਅਮਲੀ ਰੂਪ ਜਿਸ ਨੂੰ ਦੇਣਾ ਜਦੋਂ ਸ਼ੁਰੂ ਕੀਤਾ ਨਾ, ਇੱਕ ਇੱਕ ਦਿਨ ਦੇ ਵਿੱਚ ਸਵਾ ਸਵਾ ਮਣ ਜਨੇਊ ਲਾਹ ਕੇ, ਇੱਕ ਜਨੇਊ ਦਾ ਇੱਕ ਜੰਜੂ ਦਾ ਭਾਰ ਹੁੰਦਾ ਹੈ ਕੁਝ ਗ੍ਰਾਮ, ਪੰਜਾਹ ਉਂਗਲ ਦਾ ਜੰਜੂ ਹੁੰਦਾ ਹੈ, ਉਹਦਾ ਭਾਰ ਹੁੰਦਾ ਹੈ ਕੁਝ ਗ੍ਰਾਮ। ਯਾਦ ਰੱਖਣਾ, ਆਪਾਂ ਸ਼ਬਦ ਸ਼ੁਰੂ ਕੀਤਾ, ਉੱਥੇ ਹੀ ਜਾ ਕੇ ਆਪਾਂ ਸਮਾਪਤੀ ਕਰਨੀ ਹੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਤੇ।
ਕਾਮ ਧੇਨੂ।
ਦੁਨੀਆ ਦੇ ਵਿੱਚ ਤੁਸੀਂ ਇੱਛਾ ਰੱਖੋਗੇ ਨਾ ਕਿਸੇ ਬੰਦੇ ਤੋਂ, ਉਹ ਤੁਹਾਡੀ ਇੱਕ ਇੱਛਾ ਪੂਰੀ ਕਰ ਦੂਗਾ, ਦੋ ਪੂਰੀ ਕਰ ਦੂਗਾ, ਚਾਰ ਪੂਰੀਆਂ ਕਰ ਦੂਗਾ, ਪਰ ਸਾਰੀ ਜ਼ਿੰਦਗੀ ਤੁਹਾਡੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਕੋਈ ਦੁਨੀਆ ਦੇ ਵਿੱਚ ਨਹੀਂ ਹੈ। ਮਾਂ ਬਾਪ ਵੀ ਇੱਕ ਸਮੇਂ ਤੇ ਆ ਕੇ ਹਾਰ ਜਾਂਦੇ ਆ, ਧੀ ਪੁੱਤਰ ਨੂੰ ਕਹਿ ਦਿੰਦੇ ਆ ਕਿ ਅੱਜ ਤੋਂ ਬਾਅਦ ਸਾਡੇ ਹੱਥ ਖੜੇ ਆ, ਅਸੀਂ ਤੇਰੀਆਂ ਲੋੜਾਂ ਪੂਰੀਆਂ ਨਹੀਂ ਕਰ ਸਕਦੇ। ਦੁਨੀਆ ਦਾ ਹਰ ਇੱਕ ਰਸਤਾ ਰਿਸ਼ਤਾ ਹਾਰ ਜਾਂਦਾ ਹੈ, ਪਰ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਘਰ ਐਸਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ, ਧਿਆਨ ਦੇਣਾ ਸ਼ਬਦ ਵੱਲ, ਸਤਿਗੁਰੂ ਕਹਿੰਦੇ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵਨ ਦੇ ਵਿਛੜੇ ਓਏ ਮੋਇਆਂ ਨਾ ਜਾਹੀ ਛੋੜ।
ਪੱਕਿਆਂ।
ਦੁਨੀਆ ਜਿਉਂਦੇ ਜੀ ਛੱਡ ਜਾਂਦੀ ਹੈ, ਆਸਾਂ ਪੂਰੀਆਂ ਕਰਨ ਤੋਂ ਭੱਜ ਜਾਂਦੀ ਹੈ, ਆਪਣੇ ਫਰਜ਼ਾਂ ਤੋਂ ਲੋਕ ਭੱਜਦੇ ਵੇਖਿਆ, ਪਰ ਸਤਿਗੁਰੂ ਕਹਿੰਦੇ, ਪਿਆਰਿਆ, ਗੁਰੂ ਨਾਨਕ ਦਾ ਘਰ ਐਸਾ ਹੈ, ਇੱਥੇ ਮੋਇਆਂ ਤੋਂ ਬਾਅਦ ਵੀ ਸਤਿਗੁਰੂ ਪਾਤਸ਼ਾਹ ਜੀ ਸਾਥ ਦਿੰਦੇ ਆ, ਨਾਲ ਨਿਭਾਉਂਦੇ ਆ। ਸਤਿਗੁਰੂ ਪਾਤਸ਼ਾਹ ਮੋਇਆਂ ਤੋਂ ਬਾਅਦ ਵੀ ਛੱਡਦੇ ਨਹੀਂ। ਸਤਿਗੁਰੂ ਪਾਤਸ਼ਾਹ ਕਹਿੰਦੇ, ਤੂੰ ਇੱਛਾ ਰੱਖ ਕੇ ਤੇ ਵੇਖ ਨਾ। ਉਹਨਾਂ ਸਮਿਆਂ ਦੇ ਵਿੱਚ ਜਦੋਂ ਔਰੰਗਜ਼ੇਬ ਨੇ ਜੰਜੂ ਲਾਹੁਣੇ ਕੀਤੇ ਨਾ, ਤੇ ਕੁਰਲਾ ਉੱਠੀ ਦੁਨੀਆ ਔਰੰਗਜ਼ੇਬ ਔਰੰਗਜ਼ੇਬ ਦੇ ਜ਼ੁਲਮਾਂ ਤੋਂ। ਉਹ ਬਾਦਸ਼ਾਹ ਜਿਹਨੇ ਰਾਜ ਭਾਗ ਵਾਸਤੇ ਆਪਣਾ ਪਿਓ ਕਤਲ ਕੀਤਾ ਹੋਵੇ, ਜਿਹਨੇ ਰਾਜ ਭਾਗ ਗੱਦੀ ਲੈਣ ਵਾਸਤੇ ਆਪਣੇ ਭਰਾ ਕਤਲ ਕੀਤੇ ਹੋਣ, ਉਹ ਤੋਂ ਤੁਸੀਂ ਕੀ ਆਸ ਰੱਖ ਸਕਦੇ ਕਿ ਉਹ ਦੁਨੀਆ ਦੇ ਨਾਲ ਇਨਸਾਫ ਕਰੇਗਾ? ਜਿਹੜਾ ਬੰਦਾ ਹੁਣ ਆਪਾਂ ਆਪਣੇ ਸਮੇਂ ਦੇ ਵਿੱਚ ਹੀ ਲੈ ਲਈਏ, ਭਰਾਵਾਂ ਭਰਾਵਾਂ ਦੇ ਵਿੱਚ ਜ਼ਮੀਨੀ ਜੰਗ ਹੁੰਦੀ ਹੈ, ਵੱਟਾਂ ਨੂੰ ਲੈ ਕੇ ਝਗੜੇ ਹੁੰਦੇ ਆ, ਇੱਕ ਇੱਕ ਖੁੱਡ ਦੀ ਪੈਲੀ ਵਾਸਤੇ ਕਤਲ ਹੋ ਜਾਂਦੇ ਆ। ਪਰ ਜਿਹੜਾ ਔਰੰਗਜ਼ੇਬ ਬਾਦਸ਼ਾਹ ਪੂਰੀ ਦੁਨੀਆ ਤੇ ਰਾਜ ਗੱਲ ਕਰਨ ਦੀ ਗੱਲ ਕਰਦਾ ਹੈ, ਉਹ ਦੁਨੀਆ ਨੂੰ ਬਖਸ਼ ਸਕਦਾ ਨਹੀਂ? ਬਖਸ਼ ਸਕਦਾ। ਕੁਰਲਾ ਉੱਠੇ ਹਿੰਦੂ ਲੋਕ, ਕਿਉਂਕਿ ਹਿੰਦੂ ਧਰਮ ਦਾ ਉਸ ਵੇਲੇ ਬੋਲਬਾਲਾ ਸੀ, ਬਾਕੀ ਧਰਮ ਬੜੇ ਘੱਟ ਸਨ। ਇਸ ਪੂਰੀ ਵਿਚਾਰ ਦੇ ਵਿੱਚੋਂ ਇੱਕ ਵਿਚਾਰ ਮੈਂ ਪਹਿਲਾਂ ਹੀ ਬੇਨਤੀ ਕਰ ਦੇਵਾਂ ਕਿ ਇਹ ਇਤਿਹਾਸ ਕਿਸੇ ਨੂੰ ਨੀਵਾਂ ਜਾਂ ਕਿਸੇ ਨੂੰ ਉੱਚਾ ਦਿਖਾਉਣ ਵਾਸਤੇ ਨਹੀਂ, ਇਹ ਇਤਿਹਾਸ ਬਰਾਬਰਤਾਈ ਦਾ ਹੈ, ਇਹ ਇਤਿਹਾਸ ਸਾਂਝੀਵਾਲਤਾ ਦਾ ਹੈ, ਕਿਸੇ ਧਰਮ ਨੂੰ ਨੀਵਾਂ ਜਾਂ ਕਿਸੇ ਨੂੰ ਉੱਚਾ ਕਰਨ ਵਾਸਤੇ ਨਹੀਂ ਹੈ, ਤੇ ਨਾ ਹੀ ਗੁਰੂ ਨਾਨਕ ਦੇ ਘਰ ਦਾ ਇਹ ਸਿਧਾਂਤ ਮੁੱਢ ਤੋਂ ਰਿਹਾ।
ਜਦੋਂ ਨਾ ਕਿਸੇ ਨੇ ਹੱਥ ਫੜਿਆ, ਨਾ ਕਿਸੇ ਨੇ ਪੁਕਾਰ ਸੁਣੀ। ਆਪਾਂ ਨੂੰ ਪਤਾ ਹੈ, ਇਤਿਹਾਸ ਸਾਰਿਆਂ ਨੇ ਸੁਣਿਆ ਕਿ ਹਿੰਦੂ ਪੰਡਤਾਂ ਦੀ, ਬ੍ਰਾਹਮਣਾਂ ਦੀ ਇਕੱਤਰਤਾ ਹੁੰਦੀ ਹੈ। ਉਸ ਇਕੱਤਰਤਾ ਦੇ ਵਿੱਚ ਇਹ ਵਿਚਾਰ ਹੁੰਦੀ ਹੈ ਕਿ ਹੁਣ ਕੌਣ ਹੈ ਐਸਾ ਜਿਹੜਾ ਸਾਡੇ ਧਰਮ ਨੂੰ ਰੱਖ ਸਕਦਾ ਹੈ, ਸਾਡੇ ਧਰਮ ਦੀ ਬਾਂਹ ਫੜ ਸਕਦਾ ਹੈ, ਕਿਉਂਕਿ ਨਾ ਸਾਡੀ ਸੇਲੀ ਰਹਿਣੀ ਹੈ, ਨਾ ਸਾਡੀ ਟੋਪੀ ਰਹਿਣੀ ਹੈ, ਨਾ ਸਾਡਾ ਜਨੇਊ ਰਹਿਣਾ ਹੈ, ਨਾ ਸਾਡੇ ਮੰਦਰ ਰਹਿਣੇ ਹੈ, ਨਾ ਸਾਡੀ ਪੂਜਾ ਰਹਿਣੀ ਹੈ। ਸਾਡਾ ਤੇ ਮਲੀਆ ਮੇਟ ਕਰ ਦੇਣਾ ਇਸ ਬਾਦਸ਼ਾਹ ਨੇ, ਕਿਉਂਕਿ ਮੰਦਰ ਢਾਏ ਗਏ, ਮਸੀਤਾਂ ਬਣਾਈਆਂ ਗਈਆਂ। ਔਰੰਗਜ਼ੇਬ ਨੇ ਮੰਦਰ ਢਾਏ, ਮਸੀਤਾਂ ਬਣਾਈਆਂ ਮੰਦਰਾਂ ਦੇ ਥਾਂ ਤੇ। ਉਹ ਕਹਿੰਦੇ ਸਾਡਾ ਬਚਣਾ ਹੀ ਕੁਛ ਨਹੀਂ। ਤਾਂ ਇਹਨਾਂ ਦੇ ਵਿੱਚੋਂ ਇੱਕ ਬ੍ਰਾਹਮਣ ਸੀ ਜਿਹਦਾ ਨਾਂ ਸੀ ਪੰਡਤ ਕਿਰਪਾ ਰਾਮ। ਇਹ ਵੀ ਯਾਦ ਰੱਖਿਓ, ਇਤਿਹਾਸ ਗਵਾਹ ਹੈ ਕਿ ਪੰਡਤ ਕਿਰਪਾ ਰਾਮ ਗੁਰਸਿੱਖੀ ਦਾ ਧਾਰਨੀ ਸੀ, ਗੁਰੂ ਨਾਨਕ ਦੀ ਵਿਚਾਰਧਾਰਾ ਦਾ ਧਾਰਨੀ ਸੀ, ਜਿਹਨੇ ਗੁਰੂ ਨਾਨਕ ਸਾਹਿਬ ਦੀ ਸਿੱਖੀ ਦਾ ਪ੍ਰਚਾਰ ਕੀਤਾ, ਜਾਣੂ ਸੀ ਗੁਰੂ ਨਾਨਕ ਸਾਹਿਬ ਦੇ ਘਰ ਦਾ। ਜਦੋਂ ਵਿਚਾਰ ਹੋਈ ਤੇ ਕੋਈ ਰਸਤਾ ਨਾ ਲੱਭਿਆ, ਸਭ ਦੇ ਹੱਥ ਖੜੇ ਹੋ ਗਏ। ਪੰਡਤ ਕਿਰਪਾ ਰਾਮ ਕਹਿੰਦਾ, ਓਏ ਸੱਜਣੋ, ਕਹਿੰਦੇ ਇਹ ਕਲਯੁਗ ਦਾ ਸਮਾਂ ਹੈ ਤੇ ਕਲਯੁਗ ਦੇ ਸਮੇਂ ਦੇ ਅਵਤਾਰ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲ ਤਾਰਨ ਗੁਰੂ ਨਾਨਕ ਆਇਆ, ਜਿਨ੍ਹਾਂ ਦਾ ਉਪਦੇਸ਼ ਹੈ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਉਹ ਕਿਸੇ ਦੇ ਧਰਮ ਦੇ ਨਾਲ ਵਿਤਕਰਾ ਨਹੀਂ ਕਰਦੇ, ਕਿਸੇ ਦੇ ਧਰਮ ਦੇ ਖਿਲਾਫ ਨਹੀਂ, ਹਰ ਇੱਕ ਧਰਮ ਦਾ ਸਤਿਕਾਰ ਕਰਦੇ ਆ। ਉਹਨਾਂ ਦੀ ਜੋਤ ਦੇ ਮਾਲਕ ਅੱਜ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਨੇ। ਜੇ ਸਾਡੀ ਕੋਈ ਬਾਂਹ ਫੜ ਸਕਦਾ ਹੈ, ਸਾਡੀ ਕੋਈ ਰੱਖਿਆ ਕਰ ਸਕਦਾ ਹੈ, ਸਾਡੀ ਕੋਈ ਪੁਕਾਰ ਸੁਣ ਸਕਦਾ ਹੈ, ਤੇ ਉਹ ਕੇਵਲ ਤੇ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਹੈ। ਜੇ ਹੋ ਸਕੇ ਤੇ ਸਾਰੇ ਇਕੱਠੇ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਚੱਲੀਏ। ਇਹ ਮਤਾ ਪਕਾਇਆ ਗਿਆ, ਸਾਈਨ ਕੀਤੇ ਗਏ, ਦਸਤਖਤ ਕੀਤੇ ਗਏ, ਉਸ ਸਭਾ ਦਾ ਇਹ ਮਤਾ ਸੀ। ਇਕੱਤਰਤਾ ਪੰਡਤ ਕਿਰਪਾ ਰਾਮ ਜੀ ਦੀ ਅਗਵਾਈ ਹੇਠ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਚਰਨਾਂ 'ਚ ਆਉਣਾ ਕੀਤਾ। ਟੋਪੀਆਂ ਲਈਆਂ, ਧੋਤੀਆਂ ਪਾਈਆਂ, ਜਨੇਊ ਪਾਏ ਹੋਏ ਹੈ। ਕਈ ਇਤਿਹਾਸਕਾਰਾਂ ਨੇ ਇਹ ਵੀ ਗੱਲ ਲਿਖੀ ਹੈ, ਕਹਿੰਦੇ ਇੰਨੇ ਕੁ ਬੇਬਸ ਹੋ ਚੁੱਕੇ ਸਨ ਔਰੰਗ ਦੇ ਔਰੰਗਜ਼ੇਬ ਦੇ ਜ਼ੁਲਮ ਤੋਂ ਕਿ ਉਹਨਾਂ ਨੇ ਮੂੰਹ ਦੇ ਵਿੱਚ ਘਾਹ ਫੜ ਕੇ ਲੱਭੇ ਪੈ ਕੇ ਗੁਰੂ ਤੇਗ, ਇੱਥੇ ਕੋਈ ਨਰਾਦਰ ਨਹੀਂ, ਖਿਮਾ ਕਰਨੀ, ਮੈਂ ਬਾਰ-ਬਾਰ ਇਹ ਬੇਨਤੀ ਤਾਂ ਕਰਦਾ, ਕਈ ਵਾਰ ਅਸੀਂ ਪੋਜ਼ਿਟਿਵ ਸ਼ਬਦਾਂ ਨੂੰ ਨੈਗੇਟਿਵ ਵੇ ਦੇ ਵਿੱਚ ਲੈ ਕੇ ਜਾਂਦੇ ਹਾਂ। ਗੁਰੂ ਨਾਨਕ ਦੇ ਘਰ ਨੇ ਹਰ ਇੱਕ ਨੂੰ ਸਨਮਾਨ ਦਿੱਤਾ ਹੈ। ਮੂੰਹ ਦੇ ਵਿੱਚ ਘਾਹ ਫੜ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਅੱਗੇ ਆਪਣੇ ਗੋਡੇ ਜ਼ਮੀਨ ਤੇ ਹੇਠਾਂ ਲਾ ਕੇ ਨਾ ਬੇਨਤੀ ਕੀਤੀ, ਸੱਚੇ ਪਾਤਸ਼ਾਹ ਤੁਸੀਂ ਹੀ ਰੱਖਣ ਵਾਲੇ ਹੋ, ਤੁਸੀਂ ਹੀ ਕਿਰਪਾ ਕਰਨ ਵਾਲੇ ਹੋ, ਸਤਿਗੁਰੂ ਰਹਿਮ ਕਰੋ, ਦਇਆ ਕਰੋ, ਤੁਸੀਂ ਸਭ ਕੁਝ ਜਾਣੀ ਜਾਣੋ, ਤੁਹਾਡੇ ਤੋਂ ਕੁਝ ਲੁਕਿਆ ਨਹੀਂ। ਹੁਣ ਸਾਡੀ ਜਿਹੜੀ ਬੇੜੀ ਹੈ ਨਾ, ਉਹ ਡੁੱਬ ਰਹੀ ਹੈ ਮੱਝ ਧਾਰ ਦੇ ਵਿੱਚ। ਔਰੰਗਜ਼ੇਬ ਦਾ ਜ਼ੁਲਮ ਜਿਹੜਾ ਹੱਦ ਤੋਂ ਟੱਪ ਚੁੱਕਿਆ, ਸਾਡੀ ਪੁਕਾਰ ਸੁਣਨ ਵਾਲਾ ਕੋਈ ਨਹੀਂ ਹੈ ਜਿਹੜਾ ਸਾਡੇ ਧਰਮ ਦੀ ਰੱਖਿਆ ਕਰ ਸਕੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਅੱਗੇ ਬੇਨਤੀ ਕਰਦੇ ਹੋ, ਕੰਡਾ ਪਾਰ ਦਾ ਨਜ਼ਰ ਨਾ ਵੀ ਆਵੇ। ਸਤਿਗੁਰੂ, ਨਾ ਤੇ ਸਾਨੂੰ ਇਹ ਪਤਾ ਲੱਗਦਾ ਕਿ ਅਸੀਂ ਪਿੱਛੇ ਨੂੰ ਜਾਈਏ, ਇਸਲਾਮ ਕਬੂਲ ਕਰ ਲਈਏ, ਫਿਰ ਤੇ ਸਾਡੀਆਂ ਪੁਸ਼ਤਾਂ ਹੀ ਖਤਮ ਹੋ ਜਾਣਗੀਆਂ, ਲਾਹਨਤਾਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਨਾ ਸਾਨੂੰ ਅਗਲਾ ਕੰਢਾ ਨਜ਼ਰ ਆਉਂਦਾ ਕਿ ਅਸੀਂ ਅਗਲੇ ਕੰਢੇ ਤੱਕ ਜਿੱਥੇ ਇਸ ਜ਼ੁਲਮ ਤੋਂ ਬਚ ਸਕੀਏ, ਨਾ ਉਹ ਕੰਢਾ ਨਜ਼ਰ ਆਉਂਦਾ ਹੈ। ਹੋ ਕੰਢਾ ਪਾਰ ਦਾ ਨਜ਼ਰ ਨਾ ਵੀ ਆਵੇ, ਮੱਝ ਧਾਰ ਬੇੜੀ ਡੋਬਦੀ। ਕੰਢਾ ਪਾਰ ਦਾ ਨਜ਼ਰ ਨਾ ਵੀ ਆਵੇ, ਮੱਝ ਧਾਰ ਬੇੜੀ ਡੋਬਦੀ।
ਪਾਰ ਦਾ ਨਜ਼ਰ ਨਾ ਆਵੇ, ਮਝ ਧਾਰ ਬੇੜੀ ਡੋਬਦੀ।
ਮੱਝ ਧਾਰ ਬੇੜੀ ਡੋਬਦੀ।
ਪਾਰ ਦਾ ਨਜ਼ਰ ਨਾ ਆਵੇ, ਮਝ ਧਾਰ ਬੇੜੀ ਡੋਬਦੀ।
ਨਜ਼ਰ ਨਾ ਵੀ ਆਵੇ,
ਨਜ਼ਰ ਨਾ ਆਵੇ, ਮਝ ਧਾਰ ਬੇੜੀ ਡੋਬਦੀ। ਕੰਢਾ ਪਾਰ ਦਾ ਨਜ਼ਰ ਨਾ ਜੀ ਆਵੇ, ਮਝ ਧਾਰ ਬੇੜੀ ਡੋਬਦੀ।
ਕੰਢਾ ਪਾਰ ਦਾ ਨਜ਼ਰ ਨਾ ਵੀ ਆਵੇ, ਨੀਵੀਂ ਪਾਰ ਦਾ ਨਜ਼ਰ ਨਾ ਵੀ ਆਵੇ, ਮੱਝ ਧਾਰ ਬੇੜੀ ਡੋਲਦੀ। ਕੰਢਾ ਪਾਰ ਦਾ ਨਜ਼ਰ ਨਾ ਆਵੇ, ਮੱਝ ਧਾਰ ਬੇੜੀ ਡੋਲਦੀ।
ਕੰਢਾ ਪਾਰ ਦਾ ਨਜ਼ਰ ਨਾ ਜੀ ਆਵੇ, ਮਝ ਧਾਰ ਬੇੜੀ ਡੋਬਦੀ। ਕੰਢਾ ਪਾਰ ਦਾ ਨਜ਼ਰ ਨਾ ਜੀ ਆਵੇ, ਮਝ ਧਾਰ ਬੇੜੀ ਡੋਬਦੀ। ਕੰਢਾ ਪਾਰ ਦਾ ਨਜ਼ਰ ਨਾ ਆਵੇ, ਮਝ ਧਾਰ ਬੇੜੀ ਡੋਬਦੀ। ਕੰਢਾ ਪਾਰ ਦਾ ਨਜ਼ਰ ਨਾ ਜੀ ਆਵੇ, ਮਝ ਧਾਰ ਬੇੜੀ ਡੋਬਦੀ।
ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਅੱਗੇ ਦੋਵੇਂ ਹੱਥ ਜੋੜ ਕੇ ਨਿਮਰਤਾ ਦੇ ਨਾਲ ਨਿਮਾਣੇ ਬਣ ਕੇ, ਸਤਿਗੁਰੂ ਇੱਕ ਤੁਹਾਡਾ ਦਰ ਨਜ਼ਰ ਆਇਆ, ਜੇ ਕੋਈ ਰੱਖ ਸਕਦਾ ਤੇ ਤੁਸੀਂ ਹੋ। ਇਤਿਹਾਸ ਕਹਿੰਦਾ ਬਾਲ ਗੋਬਿੰਦ ਰਾਏ ਜੀ ਆਏ, ਨੌ ਸਾਲ ਦੀ ਉਮਰ।